ਜਸ਼ਨ ਦੇਖੋ, ਸੈਮੀ ਨੂੰ ਗੇੜੇ ਕਢਾ ਰਿਹਾ ਸਾਈਕਲ ਤੇ ਬਿਠਾ ਕੇ। ਹਾਂ, ਝੂਟੇ ਲੈਨੀ ਆ ਸੈਮੀ? ਸੈਮੀ ਸਾਡਾ ਝੂਟੇ ਲੈਂਦਾ। ਝੂਟੇ ਲੈਣਾ ਹੈ ਸੈਮੀ? ਹਾਂ, ਝੂਟੇ ਲਈ ਜਾਨਾ। ਲੈ ਲਾ। ਅੱਜ ਅਸੀਂ ਸੰਡੇ, ਟਾਈਮ ਨਾਲ ਵਰਕਸ਼ਾਪ ਵਧਾਤੀ ਸੀ ਤੇ ਇੱਧਰ ਮਿਸਤਰੀ ਪਲਾਸਟਰ ਵੀ ਕਰ ਗਏ। ਉਹ ਦੋ ਪਿੱਲਰ ਰਹਿ ਗਏ ਬਸ ਮੂਹਰੇ ਵਾਲੇ ਪਲਾਸਟਰ ਬਾਹਰਲੀ ਸਾਈਡ ਨੂੰ, ਅੰਦਰੋਂ ਤਾਂ ਕੰਪਲੀਟ ਕਰਤਾ। ਛੱਤ ਛੁੱਤ ਪਾ ਕੇ, ਉੱਤੇ ਮਿੱਟੀ ਪਾ ਕੇ ਬਿਲਕੁਲ ਕੰਪਲੀਟ ਹੋ ਗਿਆ। ਆਹ ਲਓ, ਤੇ ਜਰਮਨ ਦਾ ਪਿੰਜਰਾ ਕਰਤਾ ਆਪਾਂ ਨੇ ਅੰਦਰ, ਲਾਤਾ ਪੱਖਾ ਇਹਨੂੰ। ਅੰਦਰੋਂ ਤਾਂ ਬਿਲਕੁਲ ਕੰਪਲੀਟ ਆ। ਆਹ ਤੇ ਉਹ ਦੋ ਪਿੱਲਰ ਰਹਿ ਗਏ ਪਲਾਸਟਰ ਤੋਂ, ਬਾਕੀ ਕੰਮ ਨਿਬੇੜ ਗਏ ਸਾਰਾ। ਤੇ ਜਸ਼ਨ ਆਪਦੇ ਕੰਮ ਲੱਗਿਆ ਹੋਇਆ, ਗੇੜੇ ਤੇ ਗੇੜਾ ਕਢਾਉਣ ਸੈਮੀ ਨੂੰ। ਤੇ ਆਪਾਂ ਵੀ ਵਰਕਸ਼ਾਪੋਂ ਆ ਕੇ ਨਹਾ ਲਏ। ਤੇ ਕਢਾ ਲਾ, ਕਢਾ ਲਾ ਗੇੜਾ, ਕਢਾ ਲਾ ਸੈਮੀ ਨੂੰ। Semi, bye. ਕੱਦਾ ਇਹਨੂੰ ਗੇੜੇ ਕਢਾਉਣ ਲੱਗਿਆ ਹੋਇਆ ਬਾਹਰ, ਸਾਈਕਲ ਹੀ ਤੇ ਬਿਠਾ ਕੇ ਗੇੜੇ ਕਢਾਈ ਜਾਂਦਾ। ਚਲੋ, ਮਿਲਦੇ ਹਾਂ ਅਗਲੀ ਵੀਡੀਓ 'ਚ। ਅੱਜ ਕੰਮ ਵਾਲੀ ਤਾਂ ਨਹੀਂ ਪਾ ਸਕੇ ਆਪਾਂ, ਤੇ ਘਰੇ ਆ ਗਏ ਸੀ ਟਾਈਮ ਨਾਲ, ਉਸ ਕਰਕੇ। ਚੱਲ ਲਾਹ ਦੇ ਬਸ ਹੇਠਾਂ, ਕਿ ਹੋਰ ਗੇੜੇ ਕਢਾਉਣੇ ਨੇ? ਲਾਹ ਦੇ ਪੁੱਤ, ਲਾਹ ਦੇ। ਆ ਜਾਓ। ਬਸ, ਬਸ, ਬਸ।